ਆਹ ਉਹ ਪਾਰਕ ਸੀ ਜਿੱਥੇ ਅਸੀਂ ਬੈਠੇ ਰਹਿੰਦੇ ਹੁੰਦੇ ਸੀ ਘੰਟਿਆਂ ਬੱਧੀ। ਕਦੀ ਅਸੀਂ ਇੱਥੇ ਮੁਰਗਾ ਬਣਾ ਦੇਣਾ, ਕਦੀ ਬੱਕਰਾ ਬਣਾ ਦੇਣਾ, ਕਦੀ ਕੁਝ ਕਦੀ ਕੁਝ, ਸਾਰਾ ਕੁਝ ਉੱਜੜ ਪੁੱਜੜ ਜਾਂਦਾ। ਚਾਚਾ ਜੀ ਦੀ ਡੈਥ ਹੋ ਗਈ। ਕਿਸੇ ਟਾਈਮ ਅਸੀਂ ਬੇਰੀਆਂ ਲਾਈਆਂ ਸੀ। ਇਹ ਚੀਕੂ ਦਾ ਬੂਟਾ ਮੇਰੇ ਹੱਥਾਂ ਦਾ ਲੱਗਾ, ਬੇਰੀਆਂ ਮੇਰੇ ਹੱਥਾਂ ਦੀਆਂ ਲੱਗੀਆਂ, ਅੱਜ ਬੱਚਾ ਸਾਰੀਆਂ ਮੇਰੇ ਹੱਥਾਂ ਦਾ ਹੀ ਸਾਰਾ ਕੁਝ ਇੱਥੇ ਬਣਿਆ। ਦਾ ਘਰ, ਇਹਦੀ ਉਦਾਸੀ ਵੇਖੋ, ਇਹਦੀ ਚੁੱਪ ਵੇਖੋ। ਇਹਨਾਂ ਕੰਧਾਂ ਨੂੰ ਬਣਾਉਣ ਵਾਸਤੇ ਅਸੀਂ ਬੜੀ ਮਿਹਨਤ ਕੀਤੀ, ਕਿਉਂਕਿ ਚਾਚਾ ਜੀ ਜਿਹੜੇ ਸੀ ਉਹ ਲੱਖ ਲੋਟੀ ਸੀ ਤੇ ਪੈਲੀ ਤਿੰਨ ਚਾਰ ਕਿੱਲੇ ਹੈਗੀ ਸੀ। ਤੇ ਚਾਚਾ ਜੀ ਨੇ ਸਿੱਖ ਸੰਘਰਸ਼ 'ਚ ਕਈ ਸਾਲ ਜੇਲ੍ਹ ਕੱਟੀ ਤੇ ਮੁੜ ਕੇ ਜਦੋਂ ਵਾਪਸ ਆਏ ਤੇ ਰਹਿਣ ਨੂੰ ਜਗ੍ਹਾ ਵੀ ਨਹੀਂ ਹੈਗੀ ਤੇ ਆਰਾਮ ਕਰਨ ਦੇ ਕੁਝ ਕੁੱਤੇ ਬੜੇ ਉਹ ਬੈਠੇ ਆ, ਸ਼ਾਇਦ ਉਸ ਵਕਤ ਨੂੰ ਯਾਦ ਕਰਦੇ ਹੋਣ ਵੀ ਜਿਹੜਾ ਹੁਣ ਵਾਪਸ ਨਹੀਂ ਆਉਣਾ। ਲਾਅ ਯੂਨੀਵਰਸਿਟੀ, ਗੁਰੂ ਤੇਗ ਬਹਾਦਰ ਲਾਅ ਯੂਨੀਵਰਸਿਟੀ ਜਿਹੜੀ ਆ, ਸਾਡੇ ਐਮਐਲਏ ਸਾਹਿਬ ਸੀ ਇੱਥੋਂ ਦੇ ਮੌਜੂਦਾ ਕਾਂਗਰਸ ਦੇ, ਸਰਦਾਰ ਮਹਿੰਦਰ ਸਿੰਘ ਗਿੱਲ, ਉਹ ਲਿਆਏ ਉਹਦੀ। ਔਰ ਇਸ ਸਕੂਲ ਨੇ ਬੜੇ ਬੜੇ ਅਫਸਰ ਪੈਦਾ ਕੀਤੇ। ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਹੋਣਾਂ ਦੇ ਹੱਥਾਂ ਦਾ ਬਣਿਆ ਸਕੂਲ ਸੀ, ਜਿਹਨੂੰ ਉਹਨਾਂ ਅਪਗ੍ਰੇਡ ਕੀਤਾ ਸੀ। ਪਹਿਲਾਂ ਹਾਇਰ ਸੈਕੰਡਰੀ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਪ੍ਰਣਾਮ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਜਿਹੜੀ ਸਾਂਝ ਪਾਉਣ ਲੱਗਾ, ਇੱਕ ਨਾ ਛੋਟਾ ਹੁੰਦਾ ਮੈਂ ਮੇਰੇ ਚਾਚਾ ਜੀ ਤੇ ਉਹਨਾਂ ਨਾਲ ਉਹਨਾਂ ਦੇ ਮੈਂ ਜਾਂਦਾ ਹੁੰਦਾ ਸੀ, ਉਹਨਾਂ ਦੇ ਦੋਸਤ ਸੀ ਇੱਕ, ਤੇ ਬੜੀਆਂ ਉੱਥੇ ਮਹਿਫਲਾਂ ਲੱਗਣੀਆਂ ਤੇ ਉਹ ਬੰਦੇ ਦੇ ਘਰ ਦੇ ਬੜੇ ਆਵਾਜ਼ਾਂ ਰਹਿੰਦੇ ਸੀ। ਤੇ ਇੱਕ ਵਾਰੀ ਉਹਦੀ ਘਰ ਵਾਲੀ ਨੇ ਕਿਤੇ ਅਵਾ ਤਵਾ ਵੀ ਬੋਲਿਆ ਉਹ ਬੰਦੇ ਨੂੰ, ਤੇ ਉਹਨੇ ਬੜੇ ਸਹਿਜ ਭਾਵ ਨਾਲ ਕਿਹਾ ਕਿ ਕਹਿੰਦਾ ਬੰਦਿਆਂ ਨਾਲ ਹੀ ਘਰ ਹੁੰਦੇ ਆ, ਤੇ ਜਿੱਦਣ ਕਿਤੇ ਮੈਂ ਨਾ ਰਿਹਾ ਤੇ ਇਸ ਘਰ ਦੇ ਉੱਤੋਂ ਦੀ ਕਾਮ ਨਹੀਂ ਲੰਘਣਾ। ਤੇ ਵਾਕਈ ਮੇਰੇ ਵੇਖਣ 'ਚ ਉਹ ਬੰਦੇ ਦੀ ਹਾਲਾਤ ਇਸ ਤਰ੍ਹਾਂ ਦੇ ਬਣੇ ਵੀ ਉਹ ਨਹੀਂ ਇਸ ਸੰਸਾਰ ਤੇ ਰਿਹਾ। ਉਹ ਘਰ ਉੱਜੜ ਗਿਆ, ਪੈਲੀ ਉੱਜੜ ਗਈ। ਤੇ ਅੱਜ ਮੈਂ ਜਦੋਂ ਦੀ ਉੱਧਰ ਦੀ ਲੰਘਦਾ ਤੇ ਵੇਖ ਕੇ ਹੌਕਾ ਜਿਹਾ ਭਰਦਾ। ਇਹ ਜਿੱਥੇ ਅੱਜ ਮੈਂ ਬੈਠਾ, ਇਹ ਮੇਰੇ ਚਾਚਾ ਜੀ ਦਾ ਘਰ ਆ ਸਰੀਕੇ ਚੋਂ। ਪਰ ਇਹ ਘਰ ਨੂੰ ਬਣਾਉਣ ਵਾਸਤੇ, ਇਹਨਾਂ ਕੰਧਾਂ ਨੂੰ ਬਣਾਉਣ ਵਾਸਤੇ ਅਸੀਂ ਬੜੀ ਮਿਹਨਤ ਕੀਤੀ, ਕਿਉਂਕਿ ਚਾਚਾ ਜੀ ਜਿਹੜੇ ਸੀ ਉਹ ਲੱਖ ਲੋਟੀ ਸੀ ਤੇ ਪੈਲੀ ਤਿੰਨ ਚਾਰ ਕਿੱਲੇ ਹੈਗੀ ਸੀ। ਤੇ ਉਹਨਾਂ ਦੀ ਚਾਚੀ ਨਾਲ ਕਿਸੇ ਗੱਲੋਂ ਅਣਬਣ ਹੋ ਗਈ ਤੇ ਇਹ ਪਰਿਵਾਰ ਸੀ, ਇਕੱਲਾ ਇਕੱਲਾ ਬੇਟਾ ਸੀ, ਉਹ ਇੰਗਲੈਂਡ ਚਲ ਗਿਆ।
ਤੇ ਚਾਚਾ ਜੀ ਨੇ ਸਿੱਖ ਸੰਘਰਸ਼ 'ਚ ਕਈ ਸਾਲ ਜੇਲ੍ਹ ਕੱਟੀ ਤੇ ਮੁੜ ਕੇ ਜਦੋਂ ਵਾਪਸ ਆਏ ਤੇ ਬਹਿਣ ਨੂੰ ਜਗ੍ਹਾ ਵੀ ਨਹੀਂ ਹੈਗੀ। ਤੇ ਇਸ ਜਿੱਥੇ ਜਗ੍ਹਾ ਤੇ ਅਸੀਂ ਬੈਠੇ ਹਾਂ, ਜਿੱਥੇ ਮੈਂ ਬੈਠਾ ਇਸ ਟਾਈਮ, ਇਸ ਜਗ੍ਹਾ ਨੂੰ ਅਸੀਂ ਬੜੇ ਫੁੱਲ ਬੂਟੇ ਲਾ ਕੇ ਬਣਾਇਆ ਸਵਾਰਿਆ ਸੀ। ਤੇ ਪਿੱਛੇ ਤੇ ਨਹੀਂ ਮੈਂ ਤੁਹਾਨੂੰ ਘੁਮਾ ਕੇ ਉਹ ਵਕਤ ਨੂੰ ਵਿਖਾ ਸਕਦਾ, ਪਰ ਅੱਜ ਜਿਹੜੀ ਮੈਂ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਉਹ ਇਹ ਆ ਵੀ ਬੰਦਾ ਘਰ ਨਾ ਹੋਵੇ ਤੇ ਸਾਰਾ ਕੁਝ ਉੱਜੜ ਪੁੱਜੜ ਜਾਂਦਾ। ਚਾਚਾ ਜੀ ਦੀ ਡੈਥ ਹੋ ਗਈ। ਕਿਸੇ ਟਾਈਮ ਅਸੀਂ ਬੇਰੀਆਂ ਲਾਈਆਂ ਸੀ। ਇਹ ਚੀਕੂ ਦਾ ਬੂਟਾ ਮੇਰੇ ਹੱਥਾਂ ਦਾ ਲੱਗਾ, ਬੇਰੀਆਂ ਮੇਰੇ ਹੱਥਾਂ ਦੀਆਂ ਲੱਗੀਆਂ, ਅੱਜ ਬੱਚਾ ਸਾਰੀਆਂ ਮੇਰੇ ਹੱਥਾਂ ਦਾ ਹੀ ਸਾਰਾ ਕੁਝ ਇੱਥੇ ਬਣਿਆ। ਔਰ ਇੱਥੇ ਬੜੀ ਰੌਣਕ ਹੁੰਦੀ ਸੀ, ਦਸ ਦਸ ਬੰਦੇ ਬਹਿ ਰਹਿੰਦੇ ਸੀ ਆ ਕੇ ਤੇ ਖਾਣ ਪੀਣ ਖੁੱਲ੍ਹਾ ਚੱਲਣਾ, ਤੇ ਇੱਕ ਡੇਰੇ ਵਾਂਗੂ ਡੇਰਾ ਹੀ, ਘਰ ਦਾ ਘਰ ਸੀ। ਪਰ ਇੱਥੇ ਮਸੰਮੀਆਂ ਦੇ ਬੂਟੇ ਸੀ ਜਿਹੜੇ ਪਾਣੀ ਨਾ ਪਾਉਣ ਕਰਕੇ ਸੁੱਕ ਗਏ। ਤੇ ਉਹ ਪਿੱਛੇ ਲਸੂੜੇ ਦਾ ਬੂਟਾ ਇੱਕ, ਇਹ ਵੀ ਮੈਂ ਹੀ ਲਾਇਆ ਸੀ। ਤੇ ਇਹ ਲਸੂੜਾ ਅੱਜ ਕੱਲ੍ਹ ਸਾਡੇ ਬੱਚੇ ਭੁੱਲ ਹੀ ਗਏ, ਉਹ ਤੈਨੂੰ ਇਹ ਵੀ ਨਹੀਂ ਪਤਾ ਲਸੂੜਾ ਹੁੰਦਾ ਕੀ ਆ। ਔਰ ਇਹ ਘਰ ਸੀ ਜਿੱਥੇ ਰੌਣਕ ਲੱਗੀ ਹੁੰਦੀ ਸੀ, ਇੱਕ ਬਹਾਰ ਹੁੰਦੀ ਸੀ। ਔਰ ਅੱਜ ਮੈਂ ਕਹਿੰਦਾ ਕਾਂ ਵੀ ਲੰਘ ਜੇ ਤਾਂ ਮੈਂ ਸਮਝੂੰਗਾ ਕਿ ਬੜੀ ਬਣੀ ਗਨੀਮਤ ਆ, ਪਰ ਮੈਨੂੰ ਇੱਥੇ ਕਾਂ ਵੀ ਨਜ਼ਰ ਨਹੀਂ ਆਇਆ। ਆਹ ਉਹ ਪਾਰਕ ਸੀ ਜਿੱਥੇ ਅਸੀਂ ਬੈਠੇ ਰਹਿੰਦੇ ਹੁੰਦੇ ਸੀ ਘੰਟਿਆਂ ਬੱਧੀ। ਕਦੀ ਅਸੀਂ ਇੱਥੇ ਮੁਰਗਾ ਬਣਾ ਲੈਣਾ, ਕਦੀ ਬੱਕਰਾ ਬਣਾ ਲੈਣਾ, ਕਦੀ ਕੁਝ ਕਦੀ ਕੁਝ, ਤੇ ਰੌਣਕ ਲੱਗੀ ਰਹਿਣੀ। ਤੇ ਆਹ ਦੇਖੋ ਜਿਹੜੇ ਬੂਟੇ ਬਾਟੇ ਇੱਥੇ ਲਾਏ ਉਹ ਸਾਰੇ ਹੀ ਇੱਕ ਉਦਾਸੀ ਦਾ ਆਲਮ ਆ। ਔਰ ਚਾਚਾ ਜੀ ਉਹਨਾਂ ਦੇ ਬੜੀ ਖਾਸੀਅਤ ਸੀ ਕਿ ਉਹ ਕੁੱਤਿਆਂ ਨੂੰ, ਬਿੱਲਿਆਂ ਨੂੰ ਦੁੱਧ ਪਾਉਣਾ, ਬਿਸਕੁਟ ਪਾਉਣੇ। ਤੇ ਅੱਜ ਵੀ ਉਹ ਚਾਹੇ ਆਪ ਹੈ ਨਹੀਂ, ਪਰ ਨਾ ਤੁਸੀਂ ਦੇਖ ਸਕਦੇ ਜੀ ਵੀ ਇਸੇ ਜਿਹੜਾ ਆਰਾਮ ਕਰਨ ਦੇ ਕੁਝ ਕੁੱਤੇ ਬੜੇ ਉਹ ਬੈਠੇ ਆ, ਸ਼ਾਇਦ ਉਸ ਵਕਤ ਨੂੰ ਯਾਦ ਕਰਦੇ ਹੋਣ ਵੀ ਜਿਹੜਾ ਹੁਣ ਵਾਪਸ ਨਹੀਂ ਆਉਣਾ। ਯਾਰ ਇੱਧਰੋਂ ਹੀ ਲੰਘ ਰਿਹਾ ਸੀ ਤੇ ਮੇਰਾ ਕੁਦਰਤੀ ਧਿਆਨ ਪਿਆ। ਮੈਂ ਕਿਹਾ ਮੈਂ ਵਲੌਗ ਤੇ ਰੋਜ਼ ਬਣਾਉਣਾ ਹੀ ਆ, ਵੀ ਚਲੋ ਇੱਕ ਜਿਹੜੀ ਆ ਵਲੌਗ ਦੀ ਤੁਹਾਡੇ ਨਾਲ ਸਾਂਝ ਪਾ ਜਾਵਾਂ।
ਔਰ ਆਹ ਜਿੱਥੇ ਉਹ ਚਾਚਾ ਜੀ ਆਪ ਰਹਿੰਦੇ ਸੀ, ਉਹਨਾਂ ਤੋਂ ਇਲਾਵਾ ਇੱਕ ਆਹ ਗੈਸਟ ਰੂਮ ਬਣਾਇਆ ਸੀ, ਨਾਲ ਇਹਦੇ ਅਟੈਚ ਬਾਥਰੂਮ ਬਣਾਇਆ ਸੀ, ਤੇ ਤਾਂ ਕਿ ਕੋਈ ਆਇਆ ਗਿਆ ਭੈਣ ਭਰਾ ਹੋਵੇ ਤੇ ਉਹਦੀ ਜਿਹੜੀ ਆ ਉਹ ਰਹਿ ਸਕੇ ਇੱਥੇ, ਭਾਵੇਂ ਕੋਈ ਦਸ ਦਿਨ ਰਵੇ, ਪੰਜ ਦਿਨ ਰਵੇ, ਜਿੰਨੇ ਦਿਨ ਮਰਜ਼ੀ ਰਵੇ। ਬਾਕੀ ਤੁਹਾਨੂੰ ਮੈਂ ਵਿਖਾਉਣਾ ਇਹਦੀ ਇੱਕ ਸਾਰੀ ਬੰਦੇ ਘੁਮਾ ਕੇ। ਤੇ ਦੋਸਤੋ, ਪਿੱਛੇ ਇੱਥੇ law university, Guru Tegh Bahadur law university ਜਿਹੜੀ ਆ, ਸਾਡੇ ਐਮ ਐਲ ਏ ਸਾਹਿਬ ਸੀ ਇੱਥੋਂ ਦੇ ਮੌਜੂਦਾ ਕਾਂਗਰਸ ਦੇ, ਸਰਦਾਰ ਮਹਿੰਦਰ ਸਿੰਘ ਗਿੱਲ, ਉਹ ਲਿਆਏ। ਉਹਦੀ ਪਿਛਲੇ ਪਾਸੇ ਉਹਦੀ ਬਿਲਡਿੰਗ ਤਮੀਰ ਹੋ ਰਹੀ ਆ। ਤੇ ਇਹ ਹੀ ਉਹ ਮੇਰੇ ਚਾਚਾ ਜੀ ਹੁਣਾਂ ਦਾ ਘਰ ਆ। ਤੇ ਇਹ ਜਿਹੜਾ ਉਹਨਾਂ ਨੇ ਬਣਾਇਆ ਸੀ, ਤੇ ਅੱਜ ਇੱਥੇ ਵੇਖ ਸਕਦੇ ਹਾਂ ਅਸੀਂ ਵੀ ਕੁਝ ਵੀ ਨਹੀਂ। ਤੇ ਇੱਕ ਚੋਪਾ ਤੇ ਆ ਕਿਸੇ ਨੇ ਲੱਗਦਾ ਦਵਾਈ ਦਵਾਈ ਮਾਰੀ ਆ ਘਾਹ ਘੂਹ ਸਾੜਨ ਵਾਸਤੇ। ਸ਼ਾਇਦ ਇਹਨਾਂ ਦਾ ਬੇਟਾ ਆਇਆ ਹੋਵੇ ਜਿਹੜਾ ਨਾਨਕੇ ਰਹਿੰਦਾ, ਉਹੀ ਕਰਕੇ ਗਿਆ ਹੋਵੇ। ਔਰ ਇਸ ਬੱਚੇ ਤੇ ਮੈਂ ਗਰਮੀਆਂ 'ਚ ਪਤਾ ਨਹੀਂ ਕਿੰਨਾ ਕੁ ਨਹਾਤਾ। ਤੇ ਆਹ ਕੁਰਸੀ ਆ ਉਹਨਾਂ ਦੀ ਬਾਹਰ ਪਈ। ਔਰ ਇਹ ਉਹਨਾਂ ਵੀ ਬੰਦਿਆਂ ਨਾਲ ਹੀ ਜੈ ਹੁੰਦੀ ਆ, ਬਿਨਾਂ ਬੰਦਿਆਂ ਤੋਂ ਘਰ ਘਰ ਨਹੀਂ ਰਹਿੰਦੇ। ਔਰ ਆਹ ਚੀਕੂ ਆ, ਇਹ ਲਗਭਗ ਇਹ ਬੂਟਾ ਜਿਹੜਾ ਵਾ ਚੀਕੂਆਂ ਦਾ, ਹੁਣ ਇਹ ਚੀਕੂ ਤਿਆਰ ਹੀ ਆ। ਇਹਨਾਂ ਬੇਰੀਆਂ ਨੇ ਇੱਥੇ ਆਪਣਾ ਇਹਨਾਂ ਨੂੰ ਫਲ ਲੱਗਾ ਸੀ, ਬਹੁਤ ਸਾਰਾ ਇਹਨਾਂ ਨੂੰ ਬੇਰ ਲੱਗਾ ਸੀ, ਪਰ ਕੋਈ ਬੇਰ ਖਾਣ ਵਾਲਾ ਹੀ ਨਹੀਂ ਇੱਥੇ ਹੈਗਾ ਜਿੰਨੇ ਲਾਏ। ਆ ਪਾਈਪ ਸੀ ਅਸੀਂ ਜਿਹੜੀ ਪਾਣੀ ਪਾਉਣ ਵਾਸਤੇ ਬੂਟਿਆਂ ਨੂੰ ਰੱਖੀ, ਇਹ ਜਿਉਂਦੀ ਤਿਉਂ ਹੀ ਪਈ ਆ, ਇਹ ਕਿਸੇ ਨੇ ਇਕੱਠੀ ਕਰਨ ਦੀ ਵੀ ਜ਼ਹਿਮਤ ਨਹੀਂ ਕੀਤੀ। ਬੰਦਾ ਜਦੋਂ ਤੁਰ ਜਾਂਦਾ ਤੇ ਫਿਰ ਤੁਰ ਹੀ ਜਾਂਦਾ, ਉਹ ਵਾਪਸ ਨਹੀਂ ਆਉਂਦਾ। ਇਹ ਹੀ ਵੇਖੋ ਵਸਦਾ ਵਸਦਾ ਘਰ, ਇਹਦੀ ਉਦਾਸੀ ਵੇਖੋ, ਇਹਦੀ ਚੁੱਪ ਵੇਖੋ। ਇਹ ਦੋਸਤੋ, ਲੰਘਦਿਆਂ ਲੰਘਦਿਆਂ ਮੈਥੋਂ ਰਿਹਾ ਨਹੀਂ ਗਿਆ, ਤੇ ਇਹ ਮੇਰਾ ਡੇਰਾ ਵਾ, ਇਹ ਕੈਰੋਂ ਤੇ ਨੱਥੂ ਜੱਗ ਪਿੰਡ ਦੀ ਹੱਦ ਤੇ ਆ, ਜਿਹੜੇ ਮੇਰੇ ਪਿਛਲੇ ਬੰਨੇ ਇੱਧਰ ਤੁਸੀਂ ਦੇਖ ਰਹੇ ਜੇ। ਇਹ ਸਕੂਲ ਆ ਬੱਚਿਆਂ ਦਾ, ਹਾਈ ਸਕੂਲ ਆ। ਔਰ ਇਸ ਸਕੂਲ ਨੇ ਬੜੇ ਬੜੇ ਅਫਸਰ ਪੈਦਾ ਕੀਤੇ। ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਹੋਣਾਂ ਦੇ ਹੱਥਾਂ ਦਾ ਬਣਿਆ ਸਕੂਲ ਸੀ, ਜਿਹਨੂੰ ਉਹਨਾਂ ਅਪਗ੍ਰੇਡ ਕੀਤਾ ਸੀ। ਪਹਿਲਾਂ ਹਾਇਰ ਸੈਕੰਡਰੀ ਸੀ। ਔਰ ਇਹ ਆ ਯੂਨੀਵਰਸਿਟੀ ਦੀ ਬਿਲਡਿੰਗ ਜਿਹਦੀ ਪਿੱਛੇ ਆ। ਇਹਦੀ ਮੈਂ ਫਿਰ ਕਿਸੇ ਦਿਨ ਤੁਹਾਡੇ ਨਾਲ ਸਾਂਝ ਪਾਊਂ। ਤੇ ਇਹ ਹੀ ਦੋਸਤੋ ਮੇਰੀ ਅੱਜ ਦੀ ਸਾਂਝ। ਤੇ ਜਿੱਥੇ ਜਿੱਥੇ ਵੀ ਤੁਸੀਂ ਮੈਨੂੰ ਦੇਸ਼ ਵਿਦੇਸ਼ 'ਚ ਵੇਖਦੇ ਜੇ, ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਕੋਈ ਸਾਂਝਾਂ ਪਾਉਂਦਾ ਰਵਾਂ। ਪਰ ਇਹ ਅੱਜ ਦੀ ਉਦਾਸ ਸਾਂਝ ਸੀ ਜਿਹੜੀ ਮੈਂ ਤੁਹਾਡੇ ਨਾਲ ਪਾਈ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਤਿਕਾਰ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।